ਤਾਂ ਉਹਦੇ ਇਹ ਦੇਖਿਆ ਜਾਏਗਾ ਕਿ 5 ਸਾਲ ਉਹ ਪ੍ਰੈਕਟਿਸ ਮੁਸਲਿਮ ਹੋਵੇ, ਮਤਲਬ ਨਮਾਜ਼ ਪੜ੍ਹਦਾ।
ਮੋਦੀ ਸਰਕਾਰ ਹਾਏ ਹਾਏ! ਹਾਏ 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 ਹਾਏ! ਸਾਰੇ ਪਿੱਟੋ ਹਾਏ ਹਾਏ!
ਕਾਨੂੰਨ ਰੱਦ ਕਰੋ! ਰੱਦ ਕਰੋ, ਰੱਦ ਕਰੋ! ਵਕਫ ਐਕਟ ਵਾਪਸ ਲਓ! ਵਾਪਸ ਲਓ, ਵਾਪਸ ਲਓ! ਵਕਫ ਐਕਟ ਵਾਪਸ ਲਓ!
ਵਾਪਸ ਲਓ, ਵਾਪਸ ਲਓ! ਬਿੱਲ ਵਾਪਸ ਲਓ! ਵਾਪਸ ਲਓ, ਵਾਪਸ ਲਓ! ਵਕਫ ਬਿੱਲ ਵਾਪਸ ਲਓ! ਵਾਪਸ ਲਓ, ਵਾਪਸ ਲਓ! BJP ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! BJP ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਰੇ ਪਿੱਟੋ ਹਾਏ ਹਾਏ! ਹਾਏ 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 ਹਾਏ! ਹਾਏ!
ਕਾਲਾ ਕਾਨੂੰਨ ਰੱਦ ਕਰੋ! ਰੱਦ ਕਰੋ, ਰੱਦ ਕਰੋ! ਵਕਫ ਐਕਟ ਵਾਪਸ ਲਓ!
ਵਕਫ ਦਾ ਮਸਲਾ ਹੈ, ਸਾਡੇ ਭਰਾ ਨੇ ਪਹਿਲਾਂ ਜ਼ਿਕਰ ਕੀਤਾ ਹੈ ਕਿ ਵਕਫ ਸਾਡੀਆਂ ਜ਼ਮੀਨਾਂ ਹੜੱਪਣ ਵਾਸਤੇ, ਕਿਉਂਕਿ ਜਿਹੜਾ ਅਡਾਨੀ ਹੈ, ਉਹਦੀ ਕੋਠੀ ਸਾਰੀ ਸਾਡੇ ਵਕਫ ਦੀ ਜ਼ਮੀਨ ਦੇ ਵਿੱਚ ਹੈ। ਉਹਨੂੰ ਬਚਾਉਣ ਵਾਸਤੇ ਇਹਨਾਂ ਦਾ ਚੱਲਿਆ ਵਾ ਹੈ, ਕਿਉਂਕਿ ਜਿਹੜੀਆਂ ਸਾਡੀਆਂ ਜ਼ਮੀਨਾਂ ਨੇ, ਇਹ ਸਾਡੇ ਨਬੀ ਦਾ, ਸਾਡੇ ਇੱਕ ਕੁਰਾਨ ਉਤਾਰੀ ਸੀ ਅੱਲਾਹ ਨੇ, ਉਹਦੇ ਵਿੱਚ ਦਰਜ ਹੈ ਵੀ ਜੇ ਕੋਈ ਬੰਦਾ ਗਰੀਬ ਹੈ ਤਾਂ ਉਹਨੂੰ ਦਸਵਾਂ 2.5% ਹਿੱਸਾ ਜਿਹੜਾ ਉਹ ਵੱਖ ਕਰਨਾ ਹੈ, ਵੀ ਉਹਦੀ ਜਿਹੜੀ ਆਮਦਨ ਹੈ, ਸਾਡੇ ਜਿਹੜੀਆਂ ਵਿਧਵਾ ਜਾਂ ਜਿਹੜੇ ਅਨਾਥ ਬੱਚੇ, ਉਹਨਾਂ ਨੂੰ ਖਰਚਾ ਦਿੱਤਾ ਜਾਵੇ। ਉਸ ਤੋਂ ਬਾਅਦ ਉਹ ਸਾਡੇ ਪੁਰਖਿਆਂ ਦੀ ਦਿੱਤੀ ਹੋਈ ਜ਼ਮੀਨਾਂ ਨੇ, ਦਾਨ ਕੀਤੀਆਂ ਹੋਈਆਂ ਰਮਜ਼ਾਨ ਦੇ ਮਹੀਨੇ ਵਿੱਚ, ਉਹ ਵਕਫ ਹੋਈਆਂ ਨੇ। ਵਕਫ ਦਾ ਮਤਲਬ ਹੁੰਦਾ ਹੈ ਇੱਕ ਗਰੀਬ ਦੀ ਮਦਦ ਕਰਨਾ, ਉਹ ਕਰਨਾ, ਉਹ ਇਹਨਾਂ ਦੇ ਨਿਗਾਹ ਥੱਲੇ ਹੈ, ਕਿਉਂਕਿ ਹੋਰ ਇਹਨਾਂ ਦੇ ਪੱਲੇ ਕੁਝ ਨਹੀਂ ਹੈਗਾ। ਸਿਰਫ ਉਹ ਆਪਣੀਆਂ ਜਿਹੜੀਆਂ ਜ਼ਮੀਨਾਂ ਜਿਹੜੀਆਂ ਇਹਨਾਂ ਨੇ ਨੱਪੀਆਂ ਹੋਈਆਂ ਨੇ, ਉਹਨੂੰ ਬਚਾਉਣ ਵਾਸਤੇ ਵਕਫ ਲੈਂਦਾ ਹੈ। ਅਸੀਂ ਜੇ ਸਾਨੂੰ ਆਪਣੇ ਜਾਨਾਂ ਵੀ ਦੇਣੀਆਂ ਪੈ ਗਈਆਂ ਇਸ ਬਿੱਲ ਨੂੰ ਵਾਪਸ ਕਰਾਉਣ ਵਾਸਤੇ, ਸਮੁੱਚੇ ਹਿੰਦੁਸਤਾਨ ਦੇ ਵਿੱਚ ਚਾਹੇ ਪਾਰਲੀਮੈਂਟ ਦਾ ਘਿਰਾਓ ਕਰਨਾ ਪਵੇ, ਜੋ ਮਰਜ਼ੀ ਕਰਨਾ ਪਵੇ, ਸਮੁੱਚੀ ਅਸੀਂ ਪਬਲਿਕ ਨੂੰ ਨਾਲ ਲੈ ਕੇ ਅਸੀਂ ਇਕੱਤਰ ਹੋ ਕੇ ਸਾਰੇ ਇਸ ਵਕਫ ਦਾ ਬਿੱਲ ਵਾਪਸ ਕਰਾਉਣ ਦੇ ਵਿੱਚ ਕਾਮਯਾਬ ਹੋਵਾਂਗੇ। ਔਰ ਅਸੀਂ ਭਰਾਤਰੀ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਹਾਂ ਵੀ ਸਾਡੀ ਸਪੋਰਟ ਕੀਤੀ ਜਾਵੇ। ਔਰ ਸਾਡੇ ਨਾਲ ਸਾਡੇ ਕੋਲ ਸਹਿਯੋਗ ਦੇ ਫੋਨ ਆ ਰਹੇ ਨੇ ਮਾਰੋ ਮਾਰ ਵੀ ਅਸੀਂ ਤੁਹਾਡੇ ਨਾਲ ਹੈ, ਤੁਸੀਂ ਸੰਘਰਸ਼ ਵਿੱਢੋ। ਇਸ ਕਰਕੇ ਜਿਹੜਾ ਹੈਗਾ ਅਸੀਂ ਇਹ ਵਕਫ ਬਿੱਲ ਦੇ ਬਿੱਲ ਅਸੀਂ ਜਵਾਬ ਆਪਣੀਆਂ ਜਾਨਾਂ ਕੁਰਬਾਨ ਕਰਨ ਲਈ ਤਿਆਰ ਹਾਂ, ਜੋ ਮਰਜ਼ੀ ਸਾਨੂੰ ਕਰਨਾ ਪਵੇ।
ਅਗਲਾ ਐਕਸ਼ਨ ਕੀ ਹੋਵੇਗਾ ਤੁਹਾਡਾ?
ਅਗਲਾ ਐਕਸ਼ਨ ਸਾਡਾ ਜਿਹੜਾ ਸਾਡਾ ਇੰਡੀਆ ਲੈਵਲ ਦਾ ਬੋਰਡ ਬਣਿਆ ਹੋਇਆ ਲੈਂਡ ਕਮਿਸ਼ਨ, ਉਹ ਜੋ ਸਾਡੇ ਨਾਲ ਕਾਲ ਦਊਗਾ, ਅਸੀਂ ਉਹਦੇ ਤੌਰ ਤੇ ਜੇ ਪੰਜਾਬ ਬੰਦ ਦਾ ਦਊਗਾ, ਹਿੰਦੁਸਤਾਨ ਬੰਦ ਦਾ ਦਊਗਾ, ਪਾਰਲੀਮੈਂਟ ਘਿਰਾਓ ਦਾ ਦਊਗਾ, ਅਸੀਂ ਸਾਰੇ ਇਕੱਤਰ ਹੋ ਕੇ, ਇਕੱਠੇ ਹੋ ਕੇ ਸਮੁੱਚੀਆਂ ਕੌਮਾਂ ਉਹਦਾ ਘਿਰਾਓ ਕਰਾਂਗੇ ਔਰ ਅਸੀਂ ਉਹ ਐਜੀਟੇਸ਼ਨ ਕਰਾਂਗੇ।
ਮੋਦੀ ਸਰਕਾਰ ਮੁਰਦਾਬਾਦ! BJP ਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਹਾਏ ਹਾਏ! ਹਾਏ ਹਾਏ ਹਾਏ! ਸਾਰੇ ਪਿੱਟੋ ਹਾਏ ਹਾਏ! ਹਾਏ ਹਾਏ ਹਾਏ! ਸਾਰੇ ਪਿੱਟੋ ਹਾਏ ਹਾਏ!
ਮੋਦੀ ਸਰਕਾਰ ਹਾਏ ਹਾਏ! ਹਾਏ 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 ਹਾਏ! ਮੋਦੀ ਸਰਕਾਰ ਹਾਏ ਹਾਏ! ਹਾਏ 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 ਹਾਏ! ਮੋਦੀ ਸਰਕਾਰ ਹਾਏ ਹਾਏ! ਵਕਫ ਹਾਏ ਹਾਏ ਹਾਏ! ਮੋਦੀ ਸਰਕਾਰ ਹਾਏ ਹਾਏ! ਹਾਏ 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 ਹਾਏ! ਸਾਰੇ ਹਾਏ ਹਾਏ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਰਾਹੁਲ ਗਾਂਧੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਰਾਹੁਲ ਗਾਂਧੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਲਗਾਤਾਰ ਅੜੀ ਹੋਈ ਹੈ।
ਸਾਰਾ ਡਿਸਟਰਬ ਹੋ ਗਿਆ। ਦੇਖੋ, ਐਕਚੁਅਲੀ ਪਤਾ ਕੀ ਹੈ, ਜਿਹੜਾ ਇਹ ਵਕਫ ਬੋਰਡ ਆ ਨਾ, ਵਕਫ ਦਾ ਮਤਲਬ ਹੁੰਦਾ ਕਿ ਰੱਬ ਦੇ ਨਾਂ, ਰੱਬ ਦੇ ਰਾਹ ਦੇ ਉੱਤੇ, ਰੱਬ ਦੇ ਨਾਂ ਦੇ ਉੱਤੇ ਕਿਸੇ ਚੀਜ਼ ਨੂੰ ਦਾਨ ਕਰ ਦੇਣਾ। ਤੇ ਉਸ ਦੇ ਵਿੱਚ ਇਸੇ ਕੜੀ ਦੇ ਤਹਿਤ ਕਿ ਜਿਹੜੀ ਆਪਣੀ ਜ਼ਮੀਨਾਂ ਸੀਗੀਆਂ, ਉਹ ਸਾਰੀਆਂ ਮੁਸਲਮਾਨਾਂ ਦੀਆਂ ਜੋ ਦਾਨ ਕੀਤੀਆਂ ਹੋਈਆਂ ਸੀਗੀਆਂ, ਉਹ ਵਕਫ ਬੋਰਡ ਦੇ ਅੰਡਰ ਆਉਂਦੀਆਂ ਸੀ। ਇਹ ਜਿਹੜੇ ਮੋਦੀ ਸਰਕਾਰ ਹੈ, ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਨੂੰ ਹੜੱਪਣ ਦੀ ਕੋਸ਼ਿਸ਼ਾਂ ਕਰ ਰਹੀ ਹੈ। ਇਹ ਇਸ ਤੋਂ ਪਹਿਲੇ ਉਹਨਾਂ ਨੇ ਅਲੱਗ-ਅਲੱਗ ਮੁਸਲਮਾਨਾਂ ਨੂੰ ਦਬਾਉਣ ਲਈ ਜਾਂ ਘੱਟ ਗਿਣਤੀ ਨੂੰ ਦਬਾਉਣ ਲਈ ਉਹਨਾਂ ਨੇ ਅੱਡ-ਅੱਡ ਹਥਕੰਡੇ ਅਪਣਾਏ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਤਾਂ ਇਹ ਸੀਗਾ ਕਿ ਹਾਂ ਵੀ ਕਦੇ ਤਿੰਨ ਤਲਾਕ ਕਾਨੂੰਨ ਲੈ ਕੇ ਆਏ ਨੇ ਇਹ, ਕਦੇ NRC ਲੈ ਕੇ ਆਏ ਨੇ, ਕਦੇ ਇਹ, ਕਦੇ ਕੀ ਲੈ ਕੇ ਆਉਂਦੇ ਨੇ। ਹੁਣ ਉਹਨਾਂ ਦੇ ਵਿੱਚ ਇਹ ਲੈ ਕੇ ਆਏ ਨੇ ਵਕਫ ਬੋਰਡ ਅਮੈਂਡਮੈਂਟ ਐਕਟ 2025। ਇਹਦੇ ਵਿੱਚ ਉਹਨਾਂ ਨੇ ਕੀ ਕੀਤਾ ਕਿ ਹਾਂ ਵੀ ਜਿਹੜੇ ਨਾਨ ਮੁਸਲਿਮ ਨੇ, ਉਹਨਾਂ ਨੂੰ ਬੋਰਡ ਦੇ ਵਿੱਚ ਐਂਟਰੈਂਸ ਦਿੱਤੀ ਹੈ। ਉਸ ਦੇ ਬਾਅਦ ਤੁਸੀਂ ਕੋਈ ਅਪੀਲ ਨਹੀਂ ਕਰ ਸਕਦੇ, ਕੋਈ ਕੁਛ ਨਹੀਂ ਕਰ ਸਕਦੇ। ਤੇ ਜਿਹੜੇ ਮਤਲਬ ਕਿ 1951 ਤੋਂ ਪਹਿਲੇ ਜਿਹੜੇ ਪ੍ਰਾਪਰਟੀਆਂ ਸੀਗੀਆਂ, ਉਹ ਸਾਰੀ ਗੌਰਮੈਂਟ ਦੀ ਹੋ ਜਾਣਗੀਆਂ, ਜਦੋਂ ਕਿ ਉਸ ਤੋਂ ਪਹਿਲੇ ਬ੍ਰਿਟਿਸ਼ ਕਾਲ ਸੀ, ਬ੍ਰਿਟਿਸ਼ ਕਾਲ ਦੇ ਵਿੱਚ ਕੋਈ ਪ੍ਰਾਪਰਟੀ ਦੀ ਕੋਈ ਰਜਿਸਟ੍ਰੇਸ਼ਨ ਨਹੀਂ ਸੀ। ਲੇਕਿਨ ਉਸ ਦੇ ਬਾਅਦ ਜਿਹੜੀਆਂ ਪ੍ਰਾਪਰਟੀਆਂ ਮੁਸਲਮਾਨਾਂ ਦੀ ਸੀ, ਮਸਜਿਦਾਂ ਬਣੀਆਂ ਹੋਈਆਂ ਸੀਗੀਆਂ, ਉਹ ਸਾਰੇ ਖੁਰਦ-ਬੁਰਦ ਕਰਨ ਦੀਆਂ ਕੋਸ਼ਿਸ਼ਾਂ ਜਾਰੀ ਨੇ ਇਹਨਾਂ ਦੀਆਂ। ਇਸੇ ਕੜੀ ਦੇ ਤਹਿਤ All India Muslim Personal Law Board ਨੇ ਸਾਰੀ ਜਿੰਨੀਆਂ ਸੰਸਥਾਵਾਂ ਨੇ ਆਲ ਓਵਰ ਇੰਡੀਆ ਦੀਆਂ, ਉਹ ਸਾਰਿਆਂ ਨੂੰ ਇੱਕ ਬੋਰਡ ਦੇ ਨੀਚੇ ਲੈ ਕੇ ਇੱਕ ਮੁਹਿੰਮ ਵਿੱਢੀ ਹੈ ਕਿ ਜਿਹਦੇ ਵਿੱਚ ਅਸੀਂ ਮਤਲਬ ਕਿ ਹਾਂ ਵੀ ਇੱਥੇ ਇਹਨਾਂ ਨੂੰ ਵਿਰੋਧ ਕਰਾਂਗੇ, ਇਸ ਬਿੱਲ ਨੂੰ ਅਸੀਂ ਐਕਸੈਪਟ ਨਹੀਂ ਕਰਦੇ। ਸੁਪਰੀਮ ਕੋਰਟ ਦੇ ਵਿੱਚ ਵੀ ਸਾਡੇ ਜਿਹੜੇ ਸਾਥੀ ਨੇ, ਉਹ ਇਸ ਲਈ ਪਟੀਸ਼ਨਾਂ ਲੈ ਕੇ ਗਏ ਨੇ। ਸੁਪਰੀਮ ਕੋਰਟ ਨੇ ਵੀ ਇਸ ਦੇ ਵਿੱਚ ਥੋੜ੍ਹੀ ਰਾਹਤ ਦਿੱਤੀ ਹੈ ਤੇ ਉਹ ਸਿਲਸਿਲੇ ਦੇ ਵਿੱਚ ਜਾ ਕੇ ਇਹਨਾਂ ਨੇ ਮਤਲਬ ਕਿ ਹਾਂ ਵੀ ਸਾਡਾ ਇਹਦਾ ਸੁਣਵਾਈ ਹੋ ਰਹੀ ਹੈ ਸਾਡੀ। ਜੇ ਸਾਡੀ ਕੋਈ ਅਗਲੀ ਸੁਣਵਾਈ ਨਹੀਂ ਹੁੰਦੀ, ਇਸ ਤੋਂ ਬਾਅਦ ਅਸੀਂ ਸੰਸਦ ਦਾ ਵੀ ਘਿਰਾਓ ਕਰਾਂਗੇ ਅਸੀਂ, ਜੋ ਸਾਨੂੰ ਰਾਮਲੀਲਾ ਮੈਦਾਨ ਦੇ ਵਿੱਚ ਜਦੋਂ ਪੂਰੇ ਆਲ ਓਵਰ ਇੰਡੀਆ ਦੇ ਮੁਸਲਮਾਨਾਂ ਨੂੰ ਉੱਥੇ ਬੁਲਾਉਣ ਦਾ ਸੱਦਾ ਦਿੱਤਾ ਜਾਊਗਾ, ਉੱਥੇ ਅਸੀਂ ਸਾਰੇ ਜਾਣੇ ਉੱਥੇ ਇਕੱਠੇ ਹੋਵਾਂਗੇ।
ਇਹ ਵਕਫ ਤੋਂ ਬਿਨਾਂ ਵੀ ਤੁਹਾਡੇ ਨਾਲ ਕੋਈ ਹੋਰ ਧੱਕੇਸ਼ਾਹੀ ਹੋ ਰਹੀ ਹੈ?
ਸਾਡੇ ਹੋਇਆ NRC ਦਾ ਜਿਹੜਾ ਇਹਨਾਂ ਨੇ ਨਵਾਂ ਕਾਲਾ ਕਾਨੂੰਨ ਲੈ ਕੇ ਆਂਦਾ ਸੀਗਾ, ਉਹ ਵੀ ਧੱਕੇਸ਼ਾਹੀ ਹੋਈ ਹੈ। ਜਿਹੜਾ ਤਿੰਨ ਤਲਾਕ ਦਾ ਕਾਨੂੰਨ ਸੀਗਾ, ਉਹ ਵੀ ਧੱਕੇਸ਼ਾਹੀ ਹੋ ਰਹੀ ਹੈ। ਇਹ ਸਿਰਫ ਇੱਕ ਜ਼ਰੀਆ ਮੁਸਲਮਾਨਾਂ ਨੂੰ। ਉਸ ਤੋਂ ਬਾਅਦ ਅੱਜ ਮੁਸਲਮਾਨਾਂ ਨਾਲ ਹੋਇਆ ਤੇ ਉਸ ਤੋਂ ਬਾਅਦ ਇਹਨਾਂ ਨੇ ਕੀ ਕਰਨਾ ਕਿ ਹਾਂ ਵੀ ਅੱਗੇ ਜਿਹੜੇ ਹੋਰ ਰਿਲੀਜਨ ਨੇ, ਜੈਨੀ ਨੇ ਜਾਂ ਸਿੱਖਿਜ਼ਮ ਹੈ, ਹੁਣ SGPC ਹੈ, ਅੱਗੇ ਟਾਰਗੇਟ ਉਹਨਾਂ ਨੂੰ ਬਣਾਇਆ ਜਾ ਸਕਦਾ ਹੈ। ਇਹ ਗੌਰਮੈਂਟ ਦੀ ਇਹ ਪਾਲਿਸੀਆਂ ਨੇ, ਇਹ ਇੱਕ ਕਮਿਊਨਿਟੀ ਨੂੰ ਅੱਗੇ ਕਰਕੇ ਉਹਦੇ ਪਿੱਛੇ ਇੱਕ ਲੜੀ ਦਾ ਦਲੜੀ ਜੋੜ ਕੇ ਕਿ ਹਾਂ ਵੀ ਧੱਕੇ ਕਰਨ ਦੀ।
ਸੁਵਿਧਾ ਦੇਖੀ। ਤਾਂ ਇਸੇ ਤਰ੍ਹਾਂ ਅੱਜ ਆਪਾਂ ਦੇਖਦੇ ਹਾਂ ਕਿ ਉਸ ਤੋਂ ਬਾਅਦ ਗਿਆਨਵਾਪੀ ਮਸਜਿਦ ਦਾ ਮਾਮਲਾ ਆਉਂਦਾ ਹੈ ਕਿ ਉੱਥੇ ਇੱਕ ਫੁਵਾਰੇ ਨੂੰ
ਕਾਨੂੰਨ ਰੱਦ ਕਰੋ! ਰੱਦ ਕਰੋ, ਰੱਦ ਕਰੋ! ਵਕਫ ਐਕਟ ਵਾਪਸ ਲਓ! ਵਾਪਸ ਲਓ, ਵਾਪਸ ਲਓ!
ਵਕਫ ਐਕਟ ਵਾਪਸ ਲਓ।
ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਕਿ ਲੰਬੇ ਸਮੇਂ ਤੋਂ ਜਦੋਂ ਮੋਦੀ ਸਰਕਾਰ ਜਦੋਂ ਦੀ ਸੱਤਾ ਦੇ ਵਿੱਚ ਆਈ ਹੈਗੀ ਆ, ਉਹ ਇਸ ਦੇਸ਼ ਦੇ ਵਿੱਚ ਜਿਹੜਾ ਵੀ ਕੋਈ ਹੱਕ ਸੱਚ ਦੀ ਆਵਾਜ਼ ਉਠਾਉਂਦਾ, ਉਹਨਾਂ ਦੇ ਉੱਤੇ ਹਮਲੇ ਕਰਨ ਲੱਗੀ ਹੋਈ ਆ। ਇਸ ਦੇਸ਼ ਦੀਆਂ ਘੱਟ ਗਿਣਤੀਆਂ ਦੇ ਉੱਤੇ, ਦਲਿਤਾਂ ਦੇ ਉੱਤੇ, ਔਰਤਾਂ ਦੇ ਉੱਤੇ ਹਮਲੇ ਤੇਜ਼ ਹੋਏ ਆ ਤੇ ਖਾਸ ਕਰਕੇ ਮੁਹੰਮਡਨ ਜਿਹੜੀ ਘੱਟ ਗਿਣਤੀ ਆ, ਉਹਦੇ ਉੱਤੇ ਲਗਾਤਾਰ ਜਿਹੜੇ ਆ ਹਮਲੇ ਤੇਜ਼ ਕੀਤੇ ਜਾ ਰਹੇ ਨੇ। ਚਾਹੇ ਉਹ ਪਹਿਲਾਂ CAA, NRC ਲੈ ਕੇ ਆਈ ਹੈਗੀ ਆ ਤੇ ਹੁਣ ਜਿਹੜਾ ਉਸੇ ਕੜੀ ਦੇ ਵਿੱਚ ਹੀ ਅਸੀਂ ਦੇਖਦੇ ਆ ਕਿ ਜਿਵੇਂ ਟ੍ਰਿਪਲ ਤਲਾਕ ਦਾ ਜਾਂ ਇਹ ਵਕਫ ਬੋਰਡ ਵਾਲਾ ਮਾਮਲਾ ਵੀ ਆ, ਇਹ ਉਸੇ ਕੜੀ ਦੇ ਵਿੱਚ ਆ ਤੇ ਘੱਟ ਗਿਣਤੀਆਂ ਦੇ ਉੱਤੇ ਹਮਲੇ ਦੇ ਤੌਰ ਤੇ ਆ। ਇਹ ਸਾਡੇ ਦੇਸ਼ ਦਾ ਜਿਹੜਾ ਸੰਵਿਧਾਨ ਆ, ਕਿਸੇ ਵੀ ਧਰਮ ਦੀ ਨਿੱਜਤਾ ਦੇ ਵਿੱਚ ਇੱਕ ਤਰ੍ਹਾਂ ਨਾਲ ਦਖਲ ਦੇਣਾ ਤੇ ਉਹਦੇ ਵਿੱਚ ਜਿਹੜਾ ਆ ਉਹਨਾਂ ਦੀ ਜਿਹੜੀ ਪ੍ਰਾਪਰਟੀ ਆ, ਜਿਹੜੀ ਉਹਨਾਂ ਦੀ ਧਰਮ ਦੇ ਨਾਲ ਜੁੜਿਆ ਹੋਇਆ ਮਾਮਲਾ ਆ, ਜਿਹਦੀ ਪ੍ਰਬੰਧਨ ਉਹ ਆਪ ਕਰਦੇ ਆ, ਇੱਕ ਤਰ੍ਹਾਂ ਨਾਲ ਉਹਨੂੰ ਸਰਕਾਰ ਦੇ ਅੰਡਰ ਲੈ ਕੇ ਆਉਣ ਦਾ ਜਿਹੜਾ ਪ੍ਰੋਵੀਜ਼ਨ ਇਹਦੇ ਵਿੱਚ ਹੈਗਾ, ਉਹ ਬਹੁਤ ਹੀ ਖਤਰਨਾਕ ਆ। ਇੱਕ ਤਰ੍ਹਾਂ ਦੇ ਨਾਲ ਉਹਨਾਂ ਦੀ ਇਕਨੋਮੀ ਦੇ ਉੱਤੇ ਹਮਲਾ ਕਰਨ ਵਾਲਾ ਜਿਹੜਾ ਇਹ ਵਕਫ ਬਿੱਲ ਹੈਗਾ ਆ, ਲੈ ਕੇ ਆਈ ਹੈ ਸਰਕਾਰ, ਤੇ ਜਿਹੜਾ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਵੀ ਆ, ਜਿਹਦੇ ਵਿੱਚੋਂ ਅੱਜ ਜਿਹੜਾ ਇੱਕ ਸਵਾਲ ਵੀ ਖੜਾ ਕੀਤਾ ਗਿਆ ਕਿ ਕੀ ਤੁਸੀਂ ਜਿਹੜਾ ਵਕਫ ਬੋਰਡ ਦੇ ਵਿੱਚ ਇਹ ਕਰਦੇ ਹੋ ਕਿ ਇਹਦੇ ਸਹੀ ਪ੍ਰਬੰਧਨ ਦੇ ਲਈ ਇਹਦੇ ਵਿੱਚ ਜਿਹੜੀ ਰੇਸ਼ੋ ਰੱਖੀ ਆ, ਕੰਪੋਜੀਸ਼ਨ ਰੱਖੀ ਆ, ਉਹ 'ਚ ਜਿਹੜੇ ਆ ਮੁਹੰਮਡਨ ਦੇ ਨਾਲ ਜਿਹੜੇ ਆ ਗੈਰ ਮੁਹੰਮਡਨ ਹਿੰਦੂਆਂ ਨੂੰ ਰੱਖਣ ਦੀ ਪ੍ਰੋਵੀਜ਼ਨ ਹੈਗੀ ਆ। ਤਾਂ ਉਹਦੇ 'ਚ ਜਿਹੜਾ ਸਵਾਲ ਵੀ ਖੜਾ ਕੀਤਾ ਗਿਆ ਕਿ ਫਿਰ ਜਿਹੜੀਆਂ ਹਿੰਦੂ ਪ੍ਰਾਪਰਟੀਆਂ ਨੇਗੀਆਂ, ਕੀ ਉਹਨਾਂ ਦੇ ਵਿੱਚ ਵੀ ਤੁਸੀਂ ਗੈਰ ਜਿਹੜੇ ਹਿੰਦੂ ਬੰਦੇ ਲੈ ਕੇ ਆਓਗੇ? ਤਾਂ ਇਹ ਇੱਕ ਬਿਲਕੁਲ ਵਾਜਿਬ ਸਵਾਲ ਆ ਕਿ ਜੇ ਤੁਸੀਂ ਪ੍ਰਬੰਧਨ ਕਰਨਾ ਆ ਧਾਰਮਿਕ ਪ੍ਰਾਪਰਟੀਆਂ ਦਾ, ਤੇ ਫਿਰ ਤੁਸੀਂ ਸਾਰੇ ਕਿਤੇ ਕਰੋ। ਤੁਸੀਂ ਇੱਕ ਖਾਸ ਫਿਰਕੇ ਨੂੰ, ਇੱਕ ਖਾਸ ਧਰਮ ਦੇ ਲੋਕਾਂ ਨੂੰ ਟਾਰਗੇਟ ਕਰ ਰਹੇ ਹੋ, ਇਹ ਬਰਦਾਸ਼ਤਯੋਗ ਨਹੀਂ। ਪੰਜਾਬ ਇਹਦਾ ਜਿਹੜਾ ਆ ਹਰ ਤਰ੍ਹਾਂ ਦੇ ਨਾਲ, ਜਿਵੇਂ ਪਹਿਲਾਂ CAA, NRC ਦੇ ਖਿਲਾਫ ਵੀ ਖੜੇ ਹੋਏ ਆ, ਤੇ ਇਹਦੇ ਵਿੱਚ ਵੀ ਅਸੀਂ ਆਪਣੇ ਭਾਈਚਾਰੇ ਦੇ ਨਾਲ, ਘੱਟ ਗਿਣਤੀਆਂ ਦੇ ਨਾਲ ਡਟ ਕੇ ਖੜੇ ਆ ਤੇ ਜਿੱਥੋਂ ਤੱਕ ਵੀ ਇਹ ਲੜਾਈ ਚੱਲਦੀ ਆ, ਇਹਦੇ ਖਿਲਾਫ ਜਿਹੜਾ ਆ ਡਟ ਕੇ।
ਇਹਨਾਂ ਦੇ ਨਾਲ ਖੜੀ ਹੈ?
ਦੇਖੋ ਜੀ, ਜਿਹੜੀ ਵੀ ਕੋਈ ਹੱਕ ਸੱਚ ਦੀ ਆਵਾਜ਼ ਉਠਾਉਂਦਾ ਆ, ਉਹ ਲਗਭਗ ਖੜਾ ਹੋਊਗਾ। ਮੈਂ ਇਸਤਰੀ ਜਾਗਰਤੀ ਮੰਚ ਵੱਲੋਂ ਅਸੀਂ ਆਏ ਹੈਗੇ ਆ, ਇਹ ਸਾਥੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਆ, ਡੈਮੋਕ੍ਰੈਟਿਕ ਟੀਚਰ ਫਰੰਟ ਦੇ ਸਾਥੀ ਖੜੇ ਆ। ਤਾਂ ਜਿਹੜਾ ਵੀ ਕੋਈ ਸਮਝਦਾ ਆ ਕਿ ਇਹ ਧੱਕਾ ਆ, ਤਾਂ ਉਹ ਇੱਥੇ ਖੜਾ ਹੋ ਕੇ ਆਊਗਾ ਇਹਨਾਂ ਲੋਕਾਂ ਦੇ ਨਾਲ, ਕਿਉਂਕਿ ਮੋਦੀ ਸਰਕਾਰ ਨੇ ਪਹਿਲਾਂ ਵੀ ਜਿਹੜਾ ਆ ਪੰਜਾਬ ਦੇ ਵਿੱਚੋਂ ਹੀ ਹਾਰ ਖਾਧੀ ਆ ਤੇ ਪੰਜਾਬ ਜਿਹੜਾ ਇਹਦਾ ਵੀ ਜਿਹੜਾ ਆ ਜਵਾਬ ਦਊ।
ਔਰ ਅੱਜ ਵੀ ਅਸੀਂ ਦੇਖਦੇ ਹਾਂ ਕਿ ਸਾਡੇ ਸਿੱਖ ਭਰਾ ਕਿਸੇ ਅਗਰ ਮਸਜਿਦ ਨੂੰ ਜਗ੍ਹਾ ਤੰਗ ਪੈ ਰਹੀ ਹੈ, ਗੁਰਦੁਆਰੇ ਨੂੰ ਜਗ੍ਹਾ ਤੰਗ ਪੈ ਰਹੀ ਹੈ, ਸਕੂਲ ਨੂੰ, ਤਾਂ ਉਹ ਦੇ ਰਹੇ ਹਨ। ਤਾਂ ਹਕੂਮਤ ਕਿ 5 ਸਾਲ ਤੱਕ ਉਹ ਪ੍ਰੈਕਟਿਸਿੰਗ ਮੁਸਲਿਮ ਹੋਵੇ। ਤਾਂ ਇੱਕ ਬੰਦਾ ਅਗਰ ਪਹਿਲੇ ਦਿਨ ਤੋਂ ਹੀ ਮੁਸਲਮਾਨ, 5 ਸਾਲ ਤੱਕ ਪ੍ਰੈਕਟਿਸ, ਉਹਨਾਂ ਦੇ ਵਿੱਚ ਕੋਈ ਵੀ।